ਬਸ ਬਸ, ਸਲਿੱਪ ਵਾਲਾ ਬੰਦਾ ਲੱਗਦਾ ਵੀ ਹੋ ਜਾਊ ਕਾਮਯਾਬ। ਚੱਕ ਕੇ ਆ ਲੈ, ਆ ਲੈ ਜਿੱਤਦੀ, ਆ ਲੈ ਜਿੱਤਦੀ।
ਆ ਲੈ ਸਾਰੀਆਂ ਗੁਰਜੋਤ, ਚੱਕ ਲੈ, ਚੱਕ ਲੈ, ਸ਼ਾਬਾਸ਼।
ਆ ਆ
ਵੀ ਆ ਰੋਲ ਮਾਰਦੇ ਆ, ਜਿੰਨੇ ਵੱਡੇ ਬੰਦੇ ਸਾਰੇ ਰੋਲ ਮਾਰਦੇ ਆ।
ਕਿ ਨਹੀਂ ਹਨਾ?
ਤਿਆਰੀ ਹੁੰਦੀ ਆ ਵਲੌਗ ਦੀ, ਇਹ ਪ੍ਰੈਕਟਿਸ ਲੱਗ ਪਏ ਆ ਕਰਨ। ਤੁਸੀਂ ਨਹੀਂ ਪ੍ਰੈਕਟਿਸ ਕਰਨੀ?
ਨਹੀਂ, ਮੈਂ ਚੱਕਣੀਆਂ ਹੀ ਆ ਬਸ, ਮੇਰੇ ਪੈਰ ਦੁਖਦੇ ਆ।
ਅੱਛਾ, ਆ ਦੇਖੋ ਜਾਂਦੇ, ਦੇਖੋ ਕਿੱਦਾਂ ਪੈਰ। ਲਓ ਵੀ ਅੱਜ ਅੱਜ ਦੀ ਕਹਿੰਦੀ ਗੇਮ ਖੇਡਣੀ ਆਪਾਂ, ਹਨਾ?
ਇੰਨੀ ਕੁ ਬਥੇਰੀ ਲੈ।
ਸਹੀ ਆ। ਹੁਣ ਦੂਜੀ ਲਾਈਨ ਵੀ ਇਦਾਂ ਹੀ ਹੋਵੇ ਇਹਦੇ ਨਾਲ। ਥੋੜੀ ਦੀ ਦੂਰੀ ਤੇ ਰੱਖੋ,
ਨਹੀਂ,
ਹੋਰ ਨਾ ਵਿੱਚੇ ਵੱਜਦੀਆਂ ਫਿਰੋ ਤੁਸੀਂ।
ਇੱਕ ਨੇ ਉੱਧਰ ਖੜੀ ਹੋਣਾ, ਇੱਕ ਨੇ ਇੱਧਰ।
ਹਾਂਜੀ, ਬਰਾਬਰ ਬਰਾਬਰ ਰੱਖਿਓ ਜਿੱਦਾਂ ਸਿਹਤ ਨੂੰ।
ਤਾਂ ਬਰਾਬਰ ਨਹੀਂ।
ਹਾਂਜੀ, ਸਹੀ ਆ। ਪੱਚੀ ਹੋ ਗਈਆਂ ਇੱਕ ਲਾਈਨ 'ਚ।
ਬਰਾਬਰ ਬਰਾਬਰ ਹੀ ਆ, ਹੈਗੇ ਬਰਾਬਰ।
ਦੇਖ ਲਓ ਭਾਈ, ਦੌੜਨਾ ਤਾਂ ਤੁਸੀਂ ਆ, ਚੱਕਣੀਆਂ ਵੀ ਤੁਸੀਂ ਆ, ਦੇਖ ਲਓ ਹੁਣੇ ਹੀ।
ਪੱਚੀ ਤਾਂ ਨਹੀਂ ਹੋਈਆਂ ਹੋਈਆਂ।
ਬਾਰਾਂ, ਤੇਰਾਂ, ਚੌਦਾਂ, ਪੰਦਰਾਂ,
ਕਿੱਧਰ ਨੂੰ ਪੰਦਰਾਂ?
ਲੰਬੀ ਹੋ ਜਾਣੀ ਨਾ ਲਾਈਨ।
ਪੰਦਰਾਂ, ਪੰਦਰਾਂ ਆ, ਪੰਦਰਾਂ।
ਬਹੁਤ ਆਈ ਪੰਦਰਾਂ ਪੰਦਰਾਂ ਬਹੁਤ ਆ।
ਨਹੀਂ ਦੀਦੀ, ਕਰੋ ਪੱਚੀ ਦਾ ਹੋਵੇ, ਇਹ ਤਾਂ ਮਿੰਟ 'ਚ ਹੀ ਮੁੱਕ ਜਾਣੀਆਂ ਆ।
ਹਾਂ
ਦੀਦੀ, ਇਧਰੋਂ ਕਿੱਧਰ ਬਣਨਾ? ਪਰ ਇਹਨੂੰ ਰੱਖੋ ਥੋੜੀ।
ਵਿੱਚ ਫਸ ਫਸ ਕੇ ਡਿੱਗੂਗੇ।
ਇਹ ਦੀਦੀ, ਇੱਧਰ ਫਸ ਜਾ ਮੇਰੇ ਵਰਗੀ ਨੇ ਤਾਂ। ਦੀਦੀ, ਫਸ ਜਾਣਾ
ਹਾਂ, ਨਹੀਂ ਫਸਦੀ ਤੂੰ।
ਦੀ ਨੂੰ ਟੈਨਸ਼ਨ ਪੈ ਗਈ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Dhillonvlogs07 ਤੇ ਤੁਹਾਡਾ ਸਵਾਗਤ ਹੈ।
ਕਿੰਨੀਆਂ ਹੋ ਗਿਆ? ਕਿੰਨੀਆਂ ਹੋ ਗਈਆਂ?
ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਲਓ ਜੀ, ਆਪਣਾ ਜਿਹੜਾ ਵਲੌਗ ਅੱਜ ਆਪਾਂ ਕਾਫੀ ਦਿਨਾਂ ਬਾਅਦ ਲੱਗੇ ਆ ਬਣਾਉਣ, ਤੇ ਮੈਂ ਸੋਚਦੀ ਸੀ ਵੀ ਜਿਹੜਾ ਵਲੌਗ ਹੈ ਨਾ ਕੁਛ ਇਦਾਂ ਦਾ ਹੋਵੇ, ਫਨੀ ਜਾਂ ਐਂਟਰਟੇਨਮੈਂਟ ਵਾਲਾ, ਵੀ ਬੋਰਿੰਗ ਜਿਹਾ ਨਾ ਹੋਵੇ।
ਤੇਈ ਤੇਈ ਹੋ ਗਈਆਂ, ਦੋ ਰਹਿ ਗਈਆਂ।
ਮੈਂ ਇਸੇ ਕਰਕੇ ਨਹੀਂ ਵਲੌਗ ਬਣਾਉਂਦੀ ਪਈ ਸੀਗੀ, ਕਿਉਂਕਿ ਮੈਨੂੰ ਆਪ ਨੂੰ ਘਰ ਬੈਠੇ ਆਪਣੇ ਡੇਲੀ ਰੂਟੀਨ ਦਾ ਜਿਹੜਾ ਵਲੌਗ ਬਣਾਉਣਾ ਬਹੁਤ ਬੋਰਿੰਗ ਲੱਗਦਾ ਹੈਗਾ।
ਚੌਵੀ।
ਤੇ ਅੱਜ ਆਪਾਂ ਇੱਕ ਗੇਮ ਲੈ ਕੇ ਆਏ ਆ, ਤਾਂ ਮੈਂ ਕਿਹਾ ਚਲੋ ਆਪਾਂ ਵੀ ਟਰਾਈ ਕਰਦੇ ਆ। ਵੀ ਮੈਂ ਕਾਫੀ ਵੀਡੀਓਜ਼ ਦੇਖੀਆਂ ਸੀ, ਤੇ ਮੈਂ ਕਿਹਾ ਆਪਾਂ ਵੀ ਇਹ ਦੇਖਦੇ ਟਰਾਈ ਕਰਕੇ ਵੀ ਚਲੋ ਫਨ ਇੰਜੋਏ ਆ, ਵੀ ਦੇਖਦੇ ਅੱਜ ਕਿੱਦਾਂ ਹੁੰਦੀ। ਤੇ ਦੀਦੀ ਦਾ ਤੇ ਉਧਰ ਵੱਡੇ ਦੀਦੀ ਦਾ, ਇਹਨਾਂ ਦੋਨਾਂ ਦਾ ਪਹਿਲਾਂ ਮੈਚ ਲੱਗੂਗਾ ਜੀ।
ਪਹਿਲਾਂ ਤੁਹਾਡਾ ਲੱਗਣਾ, ਤੁਹਾਡਾ ਲੱਗਣਾ, ਮੈਂ ਵੱਡੀ ਆ।
ਨਹੀਂ, ਪਹਿਲਾਂ ਤੁਹਾਡਾ ਲੱਗਣਾ, ਤੁਸੀਂ ਵੱਡੇ, ਤੁਸੀਂ ਵੱਡੇ ਆ ਮੇਰੇ ਤੋਂ।
ਤੁਸੀਂ ਤੁਸੀਂ ਉਮਰ ਤੁਹਾਡੀ ਮੈਚ ਕਰਦੀ ਆ ਦੋਨਾਂ ਦੀ, ਮੁਕਾਬਲਾ ਤੁਹਾਡੇ ਵਿੱਚ ਹੋਣਾ।
ਨਹੀਂ, ਪਹਿਲਾਂ ਦੀ ਤੁਹਾਡੇ ਦੋਨਾਂ ਚ ਹੋਣਾ ਚਾਹੀਦਾ ਨਾ।
ਜਿੱਦਾਂ ਤੁਹਾਨੂੰ ਚੰਗਾ ਲੱਗਦਾ।
ਨਹੀਂ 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 ਨਹੀਂ, ਜਿਹੜਾ ਸਿਆਣਾ ਬੰਦਾ ਉਹ ਨਾ, ਉਹਨੂੰ ਜਵਾਨ ਨਾਲ ਕਿੱਥੇ ਦੌੜ ਲੈਣਾ।
ਲੈ ਹਾਂ। ਨਹੀਂ, ਚਲੋ ਠੀਕ ਆ, ਫਿਰ ਸਾਡੇ ਦੋਨਾਂ ਦਾ ਹੋਊਗਾ।
ਹਾਂ,
ਚਲੋ ਠੀਕ ਆ, ਪਹਿਲਾਂ ਮੈਂ ਤਾਂ ਦੀਦੀ ਹੈ ਨਾ, ਆਪਾਂ ਇਹ ਗਲਾਸੀਆਂ ਚੱਕਣੀਆਂ ਆ, ਠੀਕ ਆ। ਜਿਹੜਾ ਸਾਡੇ ਦੋਨਾਂ ਚੋਂ ਜਿਹੜਾ ਸਾਡੇ ਦੋਨਾਂ ਚੋਂ ਜਿੱਤ ਗਿਆ, ਉਹ ਫਿਰ ਦੀਦੀ ਰਾਣੀ ਦੀ ਨਾਲ ਮੈਚ ਲਗਾਊਗਾ, ਠੀਕ ਆ?
ਟੋਕਰੀ ਵੀ ਰੱਖ ਲਓ ਗਲਾਸ ਦੇ ਵਿੱਚ।
ਪਰ ਮੈਨੂੰ ਮੈਨੂੰ
ਇਹ ਸਾਡੇ ਦੋਨਾਂ ਚੋਂ ਤੁਸੀਂ ਜਿੱਤਣਾ ਆ।
ਇਹ ਇਹ ਨਹੀਂ ਆ, ਮੈਨੂੰ ਤਾਂ ਹੁਣੇ ਸਾਹ ਚੜ ਕੇ ਵਿਛਾਉਂਦੀ ਨੇ।
ਮੈਂ ਹਾਰ ਜਾਣਾ ਦੀਦੀ, ਜਿਸ ਹਿਸਾਬ ਨਾਲ ਦੀਦੀ ਦੀ ਪ੍ਰੈਕਟਿਸ ਨਹੀਂ, ਜਿਸ ਹਿਸਾਬ ਨਾਲ ਦੀਦੀ ਦੀ ਨੱਠ ਭੱਜ ਆ, ਕੰਮਕਾਰ ਕਰਦੇ ਆ, ਸਾਡੇ ਤਾਂ ਇੰਨਾ ਹੈ ਹੀ ਨਹੀਂ ਉਹ ਤੋਰਾ ਫੇਰਾ, ਸਾਡੀ ਇੰਨੀ
ਹੂੰ।
ਮੈਂ
ਚੱਲ ਦੇਖ ਲੈਂਦੇ
ਸਾਡੀ
ਇਹਨੂੰ ਫੋਨ ਤੇ ਕਿਹਾ ਸੀਗਾ, ਮੈਂ
ਆ।
ਇੰਨੀ ਪ੍ਰੈਕਟਿਸ ਨਹੀਂ ਹੈਗੀ।
ਕਿਹਾ ਉਹ ਛੋਟੀ ਆ।
ਸਾਡੀ ਦੀ ਪ੍ਰੈਕਟਿਸ ਨਹੀਂ ਹੈ ਕਿ ਦੌੜਨੇ ਦੀ, ਜਿਸ ਹਿਸਾਬ ਨਾਲ ਦੀਦੀ ਦੌੜ ਦੌੜ ਘਰ ਦਾ ਕੰਮ ਕਰਦੇ, ਕਿਉਂਕਿ ਇਹ ਨਾ ਹਵੇਲੀ ਦਾ ਪਸ਼ੂਆਂ ਦਾ ਬਹੁਤ ਕੰਮ ਆ ਹਨਾ ਤੁਹਾਡਾ, ਫਿਰ ਤੁਹਾਡੇ ਤਾਂ ਡੇਲੀ ਇੰਨਾ ਤਾਂ ਤੋਰਾ ਫੇਰਾ ਤੁਹਾਨੂੰ ਹੈਗੀ ਆਦਤ।
ਚੱਲ ਕੋਈ ਨਾ, ਜਾਣਾ ਕਰਨਾ ਇੱਥੇ।
ਠੀਕ ਆ, ਚਲੋ ਕਰਦੇ ਆਪਾਂ ਸਟਾਰਟ ਤੇ ਸਾਰੇ ਜਣੇ ਵਲੌਗ ਦੇ ਨਾਲ ਬਣੇ ਰਹੋ।
ਦੀਦੀ, ਪਾਣੀ ਦਾ ਗਲਾਸ ਦੇ ਦੇ।
ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਆਪਣੇ ਸੋਹਣੇ ਸੋਹਣੇ ਜ਼ਰੂਰ ਕਰਿਆ ਕਰੋ, ਠੀਕ ਆ ਜੀ।
ਦੂਜਾ ਹੀ ਦੇ ਸਕਦੇ।
ਸੈਂਟਰ 'ਚ ਕਰ ਦੋ ਵਿੱਚ ਉਹ ਵਿੱਚ ਪੌੜੀ ਦਾ, ਹੋਰ ਸਾਡਾ ਵਿੱਚੇ ਹੀ ਫਸ ਜਾਂਗੇ।
ਕਿੱਧਰ ਰੱਖਣੀ ਆ, ਕਿੱਧਰ ਉੱਧਰ?
ਥੋੜੇ ਉਧਰ ਨੂੰ ਪਰੇ ਪਰੇ ਨੂੰ।
ਇੱਕ ਨੇ ਉੱਧਰੋਂ ਚੱਕਣੀ ਸ਼ੁਰੂ ਕਰਨੀ, ਇੱਕ ਨੇ ਉੱਧਰੋਂ।
ਹਾਂਜੀ
ਤੂੰ ਜੇ ਇੱਧਰ ਇੱਧਰੋਂ ਕਰੀ, ਇੱਥੋਂ ਚੱਕ ਕੇ ਉਹ ਪਾ ਕੇ ਆਣੀ, ਉਹਨੇ ਇੱਧਰ ਪਾ ਕੇ ਆਉਣੀ।
ਹਾਂ, ਨਹੀਂ ਐਦਾਂ ਨਹੀਂ, ਉਹ ਆਪਾਂ ਇੱਥੇ ਇੱਕ ਟੋਕਰੀ ਰੱਖ ਦੇਣੀ, ਕੁਛ ਵੀ ਰੱਖ ਦੇਣਾ, ਬਾਲਟੀ, ਠੀਕ ਆ।
ਪਰ
ਆ ਲੈ, ਹਾਂ।
ਹਾਂ, ਉਹ ਦੀ ਨੇ ਹੁਣ ਸੈਂਟਰ 'ਚ ਲੱਗੇ ਕਰਨ, ਠੀਕ ਆ। ਲਾਈਨ ਆਪਾਂ ਦੋਨਾਂ ਨੇ ਸਟਾਰਟ ਕਰਨੀ ਇੱਕੋ ਹੀ ਟਾਈਮ ਤੇ।
ਹੂੰ।
ਮੈਂ ਕਰੂੰਗੀ ਦੀਦੀ ਪਿੱਛੋਂ ਚੱਕਣੀਆਂ ਸਟਾਰਟ, ਦੀਦੀ ਤਾਂ ਮੋਹਰਿਓਂ ਸਟਾਰਟ ਕਰੂਗੇ ਚੱਕਣੀਆਂ।
ਆਹ ਚੱਕ ਚੱਕ।
ਪਾਉਣੀਆਂ ਉੱਥੇ ਹੀ ਆ, ਟੱਪ ਜਿਹਾ ਰੱਖ ਲਓ ਇੱਥੇ ਕੋਈ ਬਸ ਉਹਦੇ 'ਚ।
ਆਹ
ਚਲੋ ਕਰੋ, ਦੱਸੋ ਤੂੰ ਆ ਰਿਹਾ ਪਤਾ
ਚਾਹ ਘੱਟ ਕਰ ਦਵਾਂ ਗੈਸ ਇੱਕ ਵਾਰੀ ਫੇਰ ਨਹੀਂ।
ਹੋਰ।
ਚਲੋ ਚਾਹ ਬਾਅਦ ਚ ਹੀ ਪੀਨੇ ਆ ਹੁਣ ਦੀ, ਇੱਕ ਸਿਹਤ ਨੂੰ ਹੋਣ।
ਦੇਖ ਲਓ, ਠੀਕ ਨੀ?
ਹਾਂ ਸਹੀ ਆ, ਸਹੀ ਆ।
ਆਹ ਲਓ ਇੱਕ ਕੱਪ।
ਬਸ ਆ ਠੀਕ ਆ, ਟੱਪ ਇਹਦੇ ਚ ਆਪਾਂ ਰੱਖੀ ਜਾਣੀਆਂ ਆ, ਹੋਰ ਰੱਖ ਹੋ ਜਾਣੀਆਂ।
ਇੱਕ ਚ ਰੱਖ ਹੋ ਜਾਣਗੀਆਂ। ਨਹੀਂ ਤਾਂ ਇੱਕ ਹੋਰ ਹੈਗਾ। ਜੇ ਇੱਧਰੋਂ ਚੱਕ ਕੇ ਉੱਧਰ ਜਾਣੀ, ਉਹ ਕਿੱਥੇ ਰੱਖਣੀ?
ਨਹੀਂ ਉਧਰ ਨੂੰ ਥੋੜੀ ਜਾਣਾ, ਆਪਾਂ ਇੱਧਰ ਨੂੰ ਹੀ ਆਉਣਾ ਆ। ਚੱਕ ਕੇ ਇੱਥੇ ਹੀ ਪਾਉਣੀਆਂ ਇੱਕ ਥਾਂ ਹੀ। ਏਦਾਂ ਹੀ ਆ ਗੁਰਜੋਤ, ਇੱਕ ਥਾਂ ਹੀ ਰੱਖਣੀਆਂ,
ਐਵੇਂ ਇੱਕ ਨੇ ਇੱਧਰੋਂ ਚੱਕਣ ਜਾਣਾ, ਦੂਜੇ ਨੇ ਉੱਧਰੋਂ ਚੱਕ ਕੇ ਆਉਣਾ।
ਪਾਉਣੀਆਂ ਇੱਕ ਥਾਂ ਹੀ ਆ ਗਲਾਸੀਆਂ ਹੀ।
ਉਹ ਤਾਂ ਇੱਕ ਥਾਂ ਹੀ।
ਹਾਂ ਆ ਆ ਕੀ ਸੀ ਕਣਾ ਪਈਆਂ,
ਆ ਲੈ ਤਾਂ ਜਿੱਤ ਗਈ ਆ ਲੋ। ਜਿੱਤ ਗਈ। ਆਹੋ।
ਜਿੱਤ ਗਏ।
ਅੱਜ ਦਾ ਬੰਦਾ ਤਿਲਕ ਤਿਲਕ ਜਾਂਦਾ ਗਾ।
ਇਹ ਤਾਂ ਤਿਲਕ ਤਿਲਕ ਕੇ ਇਕੱਠੀਆਂ ਹੋ ਗਈਆਂ।
ਹਾਏ ਆਹੋ, ਮਿਲਾ ਦੀ ਨੇ ਬਹਿ ਬਹਿ ਕੇ ਗਲਾਸੀ ਬਹਿ ਬਹਿ ਕੇ ਚੱਕ ਲੈਣੀਆਂ।
ਹੋ ਗਏ, ਦੇਖੋ ਤਾਂ।
ਨਹੀਂ, ਹਜੇ ਉਹ ਜਿਹੜੇ ਤਿੰਨ ਤਿੰਨ ਰਹਿੰਦੇ ਆ।
ਆ ਲੈ ਤਾਂ
ਚੱਲ ਵੀ ਜਿੱਤ ਗਈ।
ਚੱਲ ਜਿੱਤ ਗਏ ਵੀ ਜਿੱਤ ਗਏ, ਬਹਿ ਬਹਿ ਕੇ ਜਿੱਤ ਗਏ। ਠੀਕ ਆ, ਦੇਖ ਲਓ ਫੇ।
ਕਰੀਏ ਸਟਾਰਟ? ਮੈਂ ਉਧਰੋਂ ਆਣਾ।
ਮੈਂ ਪਿੱਛੇ ਜਾਣੀ, ਤੁਸੀਂ ਮੋਹਰੇ ਚੱਕੋ, ਠੀਕ ਆ।
ਨਹੀਂ, ਤੁਸੀਂ ਪਹਿਲਾਂ ਮੂਹਰੇ ਜਾਓ, ਮੈਂ ਪਿੱਛੇ ਆ ਜਾਂਦੀ।
ਆ ਚੱਕਣੀਆਂ ਉੱਥੋਂ ਹੀ ਆ, ਠੀਕ ਆ।
ਮੈਂ ਉਧਰੋਂ ਆਣਾ ਚੱਕ ਕੇ, ਤੁਸੀਂ ਇੱਧਰ ਜਾਣਾ।
ਚਲੋ।
ਉਧਰ ਤੂੰ ਵਨ ਟੂ ਕਹਿਣਾ।
ਆਉਂਦਾ ਸਾਡਾ ਸਾਰਾ ਹੀ ਵਿੱਚ
ਚਲੋ।
ਹੂੰ, ਆਉਂਦਾ।
ਹੈਨਾ। ਵੈਸੇ ਕਹਿੰਦੇ ਆ ਵੀ ਜਿਹੜਾ ਪਿੱਛੇ ਚੱਕਣੀਆਂ ਸ਼ੁਰੂ ਕਰਦਾ ਨਾ, ਉਹੀ ਜਿੱਤਦਾ ਹਮੇਸ਼ਾ। ਦੀਦੀ ਤਾਂ ਹੀ ਕਹਿੰਦੇ ਮੈਂ ਪਿੱਛੋਂ ਚੱਕਣੀਆਂ, ਪਿੱਛੋਂ ਚੱਕਣੀਆਂ, ਹਨਾ।
ਚਲੋ।
ਲਫਾਫਾ ਚੱਕ ਲਾ।
ਹੈ ਲਫਾਫਾ ਚੱਕ ਚੱਕ ਦੇ। ਚੱਲ ਤੂੰ ਸਟਾਰਟ ਕਰੀ, ਠੀਕ ਆ। ਅਸੀਂ ਉਦੋਂ ਚੱਕਣੀਆਂ ਸ਼ੁਰੂ ਕਰਾਂਗੇ।
ਚੱਲ।
ਵਨ।
ਸਾਡਾ ਟੱਪ ਉਹਨਾਂ ਵਿੱਚ ਰੱਖ ਦਿਆਂ ਦਾ, ਠੀਕ ਆ।
ਹੂੰ।
ਚਲੋ, ਵਨ ਟੂ ਥ੍ਰੀ।
ਚਲੋ ਆ ਗਲਾਸੀ ਕਹਿੰਦੀ ਡਿੱਗੀ ਬਾਹਰ।
ਸਾਡੀ।
ਮੇਰੀ ਆ।
ਕੀ ਬਾਤ ਹੈ, ਕੀ ਖੂਬਸੂਰਤ ਗੇਮ ਹੈ।
ਮੈਂ ਤਾਂ ਸਲਿੱਪ ਹੋਣ ਡਈ ਆ।
ਬਸ ਬਸ, ਸਲਿੱਪ ਵਾਲਾ ਬੰਦਾ ਲੱਗਦਾ ਵੀ ਹੋ ਜਾਊ ਕਾਮਯਾਬ।
ਦੋ ਚੱਕੇ ਤੁਸੀਂ।
ਕੋਈ ਨਹੀਂ, ਕੋਈ ਨਹੀਂ, ਸ਼ੁਰੂ ਸ਼ੁਰੂ ਰੱਖੋ ਗੇਮ।
ਚੱਕਣੇ, ਇੱਕ ਚੱਕਣਾ। ਆਹੋ, ਇੱਕ ਚੱਕਣਾ। ਆਪਣੀ ਵਿੱਚ ਪਾਓ, ਵਿੱਚ ਪਾਓ ਆਪਣੀ ਗਲਾਸੀ।
ਲੈ ਵੀ ਚੱਕ ਚੱਕ ਕੇ, ਆ ਲੈ, ਆ ਲੈ ਜਿੱਤਦੀ, ਆ ਲੈ ਜਿੱਤਦੀ, ਆ ਤੇ ਜਿੱਤ ਗਈ। ਰੋਲ ਮਾਰਤਾ ਭਈ ਰੋਲ।
ਚੱਕੋ ਚੱਕੋ।
Cheating, cheating, cheating.
ਆ ਮੈਂ ਹਾਰ ਗਈ।
ਨਹੀਂ, ਆ ਚੱਕੋ। ਕਿੰਨੇ ਰਹੇ ਆ? ਦੋ, ਚਾਰ, ਅੱਠ। ਚਲੋ ਕਰੋ ਸ਼ੁਰੂ।
ਮੈਂ ਹਾਰ ਗਈ।
ਨਹੀਂ, ਇੱਥੋਂ ਕਰੋ ਸ਼ੁਰੂ ਮੇਰੇ ਤੋਂ।
ਹਾਰ ਗਈ।
ਇੱਧਰ ਇੱਧਰ ਆ ਜਾਓ, ਇੱਧਰ ਆ ਜਾਓ।
ਮੈਂ ਮੈਂ
ਆ ਹੁਣ ਪੂਰੀ ਕਰੋ ਗੇਮ। ਆ ਬੀਬੀ ਦੀ ਬੱਸ ਆ ਬਈ।
ਆ ਲੋ ਵੀ, ਆ ਬੀਬੀ ਫਸਟ ਆਈ।
ਆ ਫਸਟ।
ਆ ਬੀਬੀ ਰੋਲ ਮਾਰ ਕੇ ਵੀ ਫਸਟ ਨਹੀਂ ਆਈ।
ਕਿੰਨੀਆਂ? ਦੋ, ਚਾਰ, ਛੇ, ਸੱਤ। ਮੇਰੀਆਂ ਕਿੰਨੀਆਂ ਰਹਿੰਦੀਆਂ?
ਪੰਜ, ਪੰਜ, ਪੰਜ।
ਦੋ, ਚਾਰ, ਮੇਰੀਆਂ ਪੰਜ।
ਆ ਬੀਬੀ ਨੇ ਦੋ ਦੋ ਵੀ ਚੱਕੀਆਂ ਤਾਂ ਵੀ ਇਹਦੀ ਗੇਮ ਇੱਥੇ ਫਸ ਗਈ ਭਾਈ।
ਮੈਂ ਜਿੱਤ ਮੈਂ ਜਿੱਤ ਗਈ, ਦੀਦੀ ਫਸ ਗਏ। ਬਸ ਹੋ ਗਈ ਇੱਥੇ ਹੀ। ਚਲੋ ਬਸ ਕਿ ਚੱਕਣੇ ਆ?
ਹਾਏ, ਮੈਂ ਤਾਂ ਮੈਂ ਤਾਂ ਨੀ ਚੱਕ ਹੁੰਦੀ। ਇਹ ਦੋ ਦੋ ਵੀ ਚੱਕੇ ਤਾਂ ਵੀ ਨਹੀਂ।
ਤਾਂ ਵੀ ਨੀ ਗੱਲ ਬਣੀ, ਦੋ ਦੋ ਚੱਕ ਕੇ ਵੀ।
ਚੱਕ ਚੱਕ ਕੇ ਮਾਰੀਆਂ ਤਾਂ ਵੀ।
ਹਾਏ ਹਾਏ,
ਆ ਮੇਰਾ ਗਲਾਸ ਪਾਣੀ ਦਾ ਨਹੀਂ, ਪਾਣੀ ਪੀਣਾ ਮਾੜਾ।
ਪਾਣੀ ਮੈਨੂੰ ਵੀ ਦੇ ਦੋ। ਬਸ ਹੋ ਗਈ। ਹੁਣ ਕਰਨਾ ਗੁਰਜੋਤ ਨਾਲ।
ਹੂੰ।
ਚਲੋ ਤੁਹਾਡੇ ਦੋਨਾਂ ਦੀ ਆ ਜਾਓ ਵੀ। ਅੱਛਾ ਮੇਰੇ।
ਨਹੀਂ, ਦੀਦੀ ਦਾ ਗੁਰਜੋਤ ਦੀ ਲੱਗੇ, ਫਿਰ ਜਿਹੜਾ ਜਿੱਤੂ ਫਿਰ ਤੁਹਾਡੇ ਨਾਲ ਬਾਜੀ।
ਚਲੋ ਤੁਸੀਂ ਦੋਨੇ ਕਰ ਲਓ।
ਹਾਏ,
ਹਾਏ, ਸਾਹ ਲੈ ਲਈਏ ਜਦ ਤੱਕ ਅਸੀਂ। ਠੀਕ ਨੀ?
ਮੇਰੇ ਤਾਂ ਸਾਹ ਹੀ ਬੜਾ ਚੜ ਗਿਆ।
ਤੁਸੀਂ ਇੱਧਰ ਪਾਣੀ ਦੀ ਸੇਵਾ ਕਰੋ। ਓਹੋ,
ਐਵੇਂ ਉਧਰੋਂ ਹੀ।
ਲਓ ਵੀ ਹੁਣ ਇਹਨਾਂ ਦਾ ਲੱਗਾ ਮੈਚ ਹੁਣ ਮਾਂ ਪੁੱਤ ਦਾ।
ਏਦਾਂ ਨਹੀਂ ਹੋਣਾ। ਇੱਕ ਨੇ ਉਧਰੋਂ।
ਇੱਕ ਨੇ ਇੱਥੋਂ ਚੱਕਣੀਆਂ ਸ਼ੁਰੂ ਕਰਨੀਆਂ, ਇੱਕ ਨੇ ਪਿੱਛੋਂ। ਠੀਕ ਆ,
ਮੇਰਾ ਤਾਂ ਹੁਣੇ ਗੋਡਾ ਕੰਬਦਾ।
ਚਲੋ।
ਹਾਏ,
ਕਰੋ ਵਨ ਟੂ।
ਉਹ ਇੱਕ ਇੱਕ ਲੈ ਕੇ ਆਉਣੀ, ਇੱਕ ਇੱਕ ਲੈ ਕੇ ਆਉਣੀ।
ਵਨ ਹੈ, ਇੱਕ ਇੱਕ ਲੈ ਕੇ ਆਉਣੀ ਆ। ਵਨ, ਟੂ, ਥ੍ਰੀ। ਦੀਦੀ ਨੂੰ ਆਦਤ ਪਈ ਹੋਈ, ਮੈਂ ਪਿੱਛੇ ਜਾਣਾ, ਮੈਂ ਪਿੱਛੇ ਜਾਣਾ।
ਓਏ, ਥੱਲੇ ਡਿੱਗ ਗਈ। ਚੱਕਣੀਆਂ ਵੀ ਆ ਉਹ ਉਹ ਚੱਕਣੀਆਂ ਵੀ ਆ ਉਹ।
ਅੱਜ ਨਹੀਂ ਗੋਡੇ ਗੁੱਡੇ ਸਾ, ਅੱਜ ਆਪਾਂ ਗੋਡੇ ਗੁੱਡੇ ਕਾਇਮ ਕਰ ਦੇਣੇ।
ਉਹ ਤੁਹਾਡੀ ਆ ਇਹ।
ਮੈਂ ਤਾਂ ਕਹਿੰਦੀ ਇੰਨੀ ਕੁ ਸੈਰ ਰੋਜ਼ ਹੋ ਜਾਇਆ ਕਰੇ।
ਦੋ ਚੱਕ ਲਿਆ।
ਤੂੰ ਵੀ ਦੋ ਚੱਕ ਲੈ ਗੁਰਜੋਤ, ਜਿਹੜਾ ਰੋਲ ਮਾਰਦਾ ਚੱਲ ਤੂੰ ਵੀ ਨਾਲ ਉਦਾਂ ਦਾ ਹੋ ਜਾ। ਆ ਲੈ ਸਾਰੀਆਂ ਗੁਰਜੋਤ ਚੱਕ ਲੈ, ਚੱਕ ਲੈ, ਸ਼ਾਬਾਸ਼।
ਆ ਜੇ ਥੱਲੇ ਡਿੱਗੀ ਆ। ਆ ਥੱਲੇ ਡਿੱਗੀ ਡਿੱਗੀ ਆ।
ਆਹੋ ਵੀ ਆਹ ਰੋਲ ਮਾਰਦੇ ਆ, ਜਿੰਨੇ ਵੱਡੇ ਬੰਦੇ ਸਾਰੇ ਰੋਲ ਮਾਰਦੇ ਆ ਇਹ।
ਉਹ ਥੱਲੇ ਆ ਆਉ ਥੱਲੇ ਡਿੱਗੀ ਡਿੱਗੀ ਆ।
ਆਹੋ ਦੇਖੋ ਜਿਹੜੀਆਂ ਥੱਲੇ ਡਿੱਗੀਆਂ ਉਹ।
ਸਰਜੀਤ ਨਾਲੋਂ ਚੰਗਾ ਨਹੀਂ ਹੈ ਨਾ।
ਹਾਂ ਦੀਦੀ ਨਾਲ ਉਦਾਂ ਦੌੜ ਲਿਆ ਤੁਸੀਂ, ਨਾਲੇ ਦੇਖ ਲਓ ਕਹਿੰਦੇ ਲੈ ਗੋਡਾ ਦੁਖਦਾ, ਗੋਡਾ ਦੁਖਦਾ। ਜਿਹਨੂੰ ਅਸੀਂ ਕਹਿੰਦੇ ਵੀ ਰੋਜ਼ ਦੀ ਪ੍ਰੈਕਟਿਸ ਆ, ਰੋਜ਼ ਇੰਨਾ ਸੈਰ ਕਰਦੇ ਤੁਰਦੇ ਆ ਵੀ ਉਹਨਾਂ ਨੇ ਜਿੱਤ ਜਾਣਾ।
ਚਲੋ ਹੁਣ ਕੌਣ ਜਿੱਤਿਆ?
ਦੀਦੀ ਨਹੀਂ, ਗੁਰਜੋਤ, ਗੁਰਜੋਤ ਜਿੱਤਿਆ, ਤੁਸੀਂ ਤਾਂ ਰੋਲ ਮਾਰੇ ਆ।
ਉਹ ਤੁਹਾਡੇ ਥੱਲੇ ਆ।
ਗੁਰਜੋਤ, ਗੁਰਜੋਤ ਜਿੱਤਿਆ।
ਨਹੀਂ, ਹੁਣ ਚੱਲ ਤੁਹਾਡੀ ਦੋਨਾਂ ਦੀ ਵਾਰੀ।
ਹੁਣ ਮੇਰੀ ਤਾਂ ਗੁਰਜੋਤ ਦੀ। ਚਲੋ ਫੇ ਗੁਰਜੋਤ।
ਜਿਹੜਾ ਵਿਨਰ ਹੋਇਆ ਉਹਨੂੰ ਗੁੜ ਵਾਲੀ ਚਾਹ ਮਿਲਣੀ।
ਆਹੋ
ਮੈਂ ਚਾਹ ਨਹੀਂ ਪੀਂਦਾ।
ਉਹਨੂੰ ਦੁੱਧ ਸ਼ੇਕ ਬਣਾ ਦਿਓ, ਮੁੰਡੇ ਨੂੰ ਵੀ ਸ਼ੇਕ।
ਆਹੋ ਤਾਂ
ਚਲੋ ਰੱਖੋ,
ਜਿੱਦੇ ਮੈਂ ਚਾਰ ਇਕੱਠੀਆਂ ਨਾਮ ਕਰ ਤਾਂ ਮੈਂ ਜਿੱਤ ਜਾਣਾ ਸੀਗਾ।
ਚਲੋ ਦੇਖਦੇ ਹੁਣ ਵੀ ਹੁਣ ਜਿਹੜਾ ਮੈਚ ਆ ਮੇਰਾ ਤੇ ਹੁਣ ਗੁਰਜੋਤ ਦਾ ਲੱਗਾ ਹੁਣ।
ਸੀਰੀਅਸ ਬੰਦਿਆਂ ਦਾ।
ਹਾਂ ਚਲੋ ਦੀਦੀ ਇੱਕ ਦੋ ਤਿੰਨ ਕਹੋ।
ਇੱਕ ਦੋ ਤਿੰਨ।
ਯਾਰ ਲਾਗੇ ਵਾਲੇ ਤੁਸੀਂ ਬਹੁਤ ਆ।
ਮੇਰਾ ਦੋਨੋਂ ਚੱਕੀ ਜਾ।
ਨਹੀਂ ਨਹੀਂ, ਚੀਟਿੰਗ ਨਾ ਕਰਿਓ ਭਾਈ।
ਨਹੀਂ, ਤੂੰ ਚੱਕੀ ਜਾ।
ਚੀਟਿੰਗ ਤਾਂ ਨਹੀਂ ਕਰਦਾ ਗੁਰਜੋਤ?
ਨਹੀਂ ਨਹੀਂ ਨਹੀਂ, ਸਖਤ ਮੁਕਾਬਲਾ, ਬਹੁਤ ਸਖਤ ਮੁਕਾਬਲਾ ਚੱਲ ਰਿਹਾ।
ਆ ਤਾਂ ਮੇਰੇ ਨਾਲ ਹੀ ਆ ਤੂੰ।
ਹੌਸਲਾ ਰੱਖੋ ਭਈ, ਹੌਸਲਾ। ਇਕੱਠੇ ਹੀ ਆ ਉਹ, ਇਕੱਠੇ ਹੀ ਆ, ਇਕੱਠੇ ਹੀ ਆ,
ਆ ਦੋ ਡਿੱਗੇ ਤੁਹਾਡੇ।
ਚੱਕ ਕੇ ਪਾ ਦੋ।
ਇਕੱਠੇ ਇਕੱਠੇ ਹੀ ਆ, ਇਕੱਠੇ ਹੀ ਆ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਬੀਬੀ ਤਿਲਕ ਨਾ ਜਾਈ। ਉਹ ਬੀਬੀ ਦੋ ਬਾਹਰ ਆ ਤੇਰੀਆਂ।
ਬਹੁਤ ਵੈਸੇ ਹੋ ਗਿਆ ਮੇਰਾ।
ਤਿੰਨ ਰਹਿ ਗਈਆਂ।
ਸ਼ਾਬਾਸ਼ ਸ਼ਾਬਾਸ਼।
ਤਿੰਨ, ਜਲਦੀ। ਦੋ,
ਥੱਲੇ ਵੀ ਡਿੱਗੇ।
ਪੰਜ ਪੰਜ।
ਆ ਆ ਕੀ ਮੁਕਾਬਲਾ ਬਈ, ਕੀ ਮੁਕਾਬਲਾ! ਹਾਂ,
ਨਹੀਂ ਹੋਇਆ ਤਾਂ ਮੁਕਾਬਲਾ ਜ਼ਬਰਦਸਤ।
ਮੈਂ ਬਾਹਰ ਡਿੱਗ ਗਈ ਆ।
ਜ਼ਬਰਦਸਤ ਮੁਕਾਬਲਾ ਸੀਗਾ ਬਈ, ਜ਼ਬਰਦਸਤ।
ਮੈਂ ਬਾਹਰ ਗਲਾਸੀਆਂ ਬਾਹਰ ਡਿੱਗ ਗਈਆਂ ਉਦਾਂ, ਪਰ ਪਾ ਵੀ ਦਿੱਤੀਆਂ, ਪਰ ਗੁਰਜੋਤ ਜਿੱਤ ਗਿਆ।
ਹਾਂ, ਜਿੱਤ ਗਿਆ ਬਈ ਗੁਰਜੋਤ। ਵਾਹ।
ਮੁੰਡਾ ਵਿਨਰ ਸਾਡਾ ਜਿਮ ਵਾਲਾ ਬਈ।
ਆ
ਪੂਰਾ ਫਸਵਾਂ ਮੈਚ ਸੀਗਾ ਇਹ।
ਆ ਬੀਬੀ ਦਾ ਦੋ ਵਾਰੀ ਮੈਚ ਲੱਗਾ।
ਬੀਬੀ ਸਾਹੋ ਸਾਹ ਹੋ ਗਈ ਆ।
ਦੇਖਿਆ, ਇਹ ਕਹਿੰਦੀ ਮੈਂ ਏਦਾਂ ਨਹੀਂ ਤਾਂ ਏਦਾਂ ਨਹੀਂ ਆ, ਦੇਖ ਕਿੰਨਾ ਦੌੜਦੀ ਦੀਦੀ।
ਓਏ ਸਾਹ ਦੇਖੋ ਮੇਰਾ,
ਆਹੋ।
ਪਤਾ ਕਿ ਪਤਲਾ ਜਿਹਾ ਸਰੀਰ ਆ ਨਾ, ਤਾਂ ਕਰਕੇ।
ਆ ਬੀਬੀ ਮੋਟੀ ਨੂੰ ਆਪਾਂ ਸ਼ੁਰਲੀ ਕਹਿੰਦੇ ਨੇ।
ਸਾਹ ਹੀ ਆਉਣ ਗਿਆ। ਆਹੋ, ਜਿਹਨੂੰ ਇਹ ਸਭ ਤੋਂ ਤੇਜੋ ਤੇਜੋ ਕਹਿੰਦੇ ਸੀਗੇ, ਉਹ ਬੀਬੀ ਬਹਿ ਹੀ ਨਹੀਂ।
ਸ਼ੋਰ ਸ਼ੋਰਲੀ ਬੋਤਲ 'ਚ ਫਸੀ ਰਹਿ ਗਈ, ਉਡੀ ਨਹੀਂ।
ਆਹੋ, ਹਾਏ, ਥੋੜਾ ਸਾਹ ਲੈ ਲਈਏ ਪਹਿਲਾਂ।
ਪਾਣੀ ਪੀਣਾ?
ਪਾਣੀ ਲਿਆ ਦੋ। ਚਾਹੀਦਾ ਪਾਣੀ ਕਿ ਸ਼ੇਕ ਬਣਾਈਏ? ਓਹੋ, ਲੈ ਵੀ ਆਹ ਬੰਦਾ ਹੁਣ ਨਵਾਂ ਆਇਆ, ਇਹ ਗਲਾਸੀਆਂ ਇਕੱਠੀਆਂ ਕਰਨੇ ਨੂੰ ਇਹ ਲਿਆਂਦਾ ਹਨਾ। ਹਨਾ ਕਿਰਤ? ਨਹੀਂ, ਨਾਲੇ ਕਰੀ ਜਾਨਾ ਇਕੱਠੀਆਂ।
ਕਰਨ ਤਾਂ ਦੇ
ਉਹ ਹੈਲਪ ਕਰਾਉਣਾ ਆਂਟੀ ਉਹਨਾਂ ਦੀ ਹਨਾ।
ਹੈਲਪ ਕਰਦਾ ਵੀ ਮੁੰਡਾ ਸਾਡੀ। ਅਸੀਂ ਅਸੀਂ ਥੱਕ ਗਈਆਂ, ਸਾਨੂੰ ਸਾਹੋ ਸਾਹ ਅਸੀਂ ਹੋ ਗਈਆਂ ਹੁਣ। ਅਸੀਂ ਕਿਹਾ ਚੱਲ ਕਾਕਾ ਤੂੰ ਇਕੱਠੀਆਂ ਕਰ ਗਲਾਸੀਆਂ, ਸਹੀ ਨਹੀਂ?
ਸ਼ੋਰਲੀ ਵੀ ਤਾਂ ਉਮਸ ਹੋ ਗਈ।
ਹਾਂ, ਸ਼ੁਰਲੀ ਜਿਹਨੂੰ ਸਭ ਤੋਂ ਤੇਜ਼ ਕਹਿੰਦੇ ਹੈਗੇ ਵੀ ਆਹ ਬੀਬੀ ਸਭ ਤੋਂ ਤੇਜ਼ ਆ, ਉਹ ਪਹਿਲਾਂ ਹੀ ਠੋਸ ਹੋ ਗਈ। ਉਹੀ ਤਾਂ ਹੈ।
ਸਰੀਰ ਭਾਰਾ ਹੋ ਗਿਆ ਕੜੀ ਚੌਲ ਖਾ ਕੇ।
ਕੜੀ ਚੌਲ, ਕੜੀ ਚੌਲ ਖਾ ਕੇ ਆਏ। ਉਹ ਤਾਂ thank you ਮੇਰਾ ਪੁੱਤ।
ਉਹ ਚ ਪਾਣੀ ਪੁੱਤ
ਲੈ ਇਹ ਚ ਪਾ ਲੈਨੇ ਆ।
ਕਹਿੰਦਾ ਰੋਟੀ ਖਾ ਕੇ ਆਈ ਸੀ ਮੈਂ, ਫਿਰ ਏਦਾਂ ਦੌੜਦੀ ਹਾਂ।
ਆ ਖਾ ਲੈ, ਖਾ ਲੈ।
ਹੂੰ, ਠੀਕ ਹੈ ਜੀ, ਚੱਲੀਏ ਹੁਣ ਘਰਾਂ ਨੂੰ ਫੇ,
ਬਹਿ ਜਾਓ, ਹਜੇ ਮਸੀਂ
ਹੋਰ ਚੱਲਦੀ ਬਹੁਤ
ਹੈਨਾ?
ਤਾਂ ਇਕੱਠੇ ਹੋਏ, ਤਿੰਨਾਂ ਮਹੀਨਿਆਂ ਬਾਅਦ ਕਿਤੇ ਇਕੱਠੇ ਹੋਏ।
ਟਾਈਮ ਹੋ ਗਿਆ।
ਤਿੰਨਾਂ ਮਹੀਨਿਆਂ ਬਾਅਦ, ਸਹੀ ਗੱਲ ਆ, ਬਹੁਤ ਟਾਈਮ ਬਾਅਦ ਇੰਨਾ।
ਕਦੀ ਬੈਠੇ।
ਉਦੋਂ ਅੜੀਏ ਭਾਜੀ ਨੂੰ ਮਿਲਣ ਆਉਣਾ ਸੀ, ਆਈ ਨਹੀਂ ਹੋਇਆ।
ਭਾਜੀ ਨੂੰ ਮਿਲ ਨਹੀਂ ਹੋਇਆ, ਭਾਜੀ ਚੱਲ ਗਏ ਬਾਹਰ।
ਉਦੋਂ ਦੀਦੀ ਦੇ ਪ੍ਰਾਹੁਣੇ ਆਏ ਸੀ, ਮੇਰੇ ਵੀ ਪ੍ਰਾਹੁਣੇ ਆਏ ਸੀਗੇ।
ਹਾਂ, ਮੈਨੂੰ ਚੇਤਾ ਭੁੱਲ ਗਿਆ ਸੀ, ਮੈਂ ਸੌਂ ਗਈ।
ਸੋਚ ਨਹੀਂ, ਮੈਨੂੰ ਤਾਂ ਚੇਤੇ ਸੀ, ਸੋਚਦੀ ਰਹਿ ਗਏ।
ਉਹੀ ਤਾਂ ਹੈ। ਚਲੋ ਹੁਣ ਆਪਣੇ ਵਲੌਗ the and ਕਰ ਦੋ ਫਿਰ, ਸਾਰਿਆਂ ਨੂੰ ਦੱਸ ਦੋ ਵੀ ਵਲੌਗ ਸਾਡਾ ਕਿੱਦਾਂ ਦਾ ਲੱਗਾ।
ਭਾਈ ਮੈਂ ਤਾਂ ਥੱਕ ਗਈ ਸੀ।
ਸਾਰੇ ਸਾਰੇ ਮੈਸੇਜ ਕਰਕੇ ਦੱਸਿਓ ਸਾਡਾ ਬਲੌਗ ਕਿੱਦਾਂ ਦਾ ਲੱਗਾ।
ਕਮੈਂਟ ਕਰਿਓ ਸਾਰੇ ਜਾਣੇ ਸੋਹਣੇ ਸੋਹਣੇ।
ਕਮੈਂਟ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ, ਕਿਹੜੀ ਬੀਬੀ ਕਾਮਯਾਬ ਹੋਈ ਤਾਂ ਕਿਹੜੀ ਬੀਬੀ ਦੀ ਠੂਸ ਹੋ ਗਈ।
ਠੋਸ ਹੋਈ।
ਸਾਰਿਆਂ ਤੋਂ ਪਹਿਲਾਂ ਤਾਂ ਮੇਰੀ ਠੁੱਸ ਹੋਈ।
ਆਹੋ, ਜਿਹੜੀ ਬੀਬੀ ਨੂੰ ਅਸੀਂ ਕਹਿੰਦੇ ਸੀ ਤੇਜ਼ ਤੇਜ਼ ਆ, ਉਹ ਬੀਬੀ ਪਹਿਲਾਂ ਹੀ ਬਹਿ ਗਈ ਹਨਾ।
ਪਹਿਲਾਂ ਹੀ ਬਹਿ ਗਈ ਬੀਬੀ।
ਉਹੀ ਤਾਂ ਵੀ ਸਾਰੇ ਜਾਣੇ ਦੱਸਿਓ, ਸੋਹਣੇ ਸੋਹਣੇ ਕਮੈਂਟ ਕਰਿਓ। ਫਿਰ ਜੇ ਤੁਹਾਡੇ ਕਮੈਂਟ ਆਏ ਹਨਾ, ਫਿਰ ਆਪਾਂ ਅੱਗੇ ਤੋਂ ਇਦਾਂ ਦੀਆਂ ਹੋਰ ਵੀਡੀਓਜ਼ ਲੈ ਕੇ ਆਵਾਂਗੇ, ਸਹੀ ਨਹੀਂ?
ਹਾਂ,
ਨਾਲ ਬੱਚੇ ਵੀ ਲਵਾਂਗੇ ਫਿਰ ਅਸੀਂ।
ਫਿਰ ਵਿੱਚ ਆਪਣੇ ਆ ਨਿੱਕੇ ਨੰਨੇ ਮੁੰਨੇ ਆ ਜਾ ਇੱਧਰ। ਲੈ ਬਈ ਮੁੰਡੇ ਤਾਂ
ਇਹ ਹੁਣ ਬਣਾਈ ਨਾ, ਬਹੁਤ ਚਿਰ ਹੋ ਗਿਆ। ਕੀਰਤ ਇਦਾਂ ਦਾ ਹੁੰਦਾ ਸੀ ਨਿੱਕਾ ਹੁੰਦਾ।
ਭਰਾ ਭਰਾ
ਆਹ ਦਿਖਾ ਲੈ, ਆਹ ਦੇ ਕੀਰਤ।
ਆਹੋ,
ਆਹ ਤੇ ਜੋਤੇ ਦੀਆਂ ਬਣਾਈਆਂ ਆ।
ਉਹੀ ਤਾਂ ਹੈ। ਅੱਗੇ ਸੱਚੀ ਬੜਾ ਟ੍ਰੈਂਡ ਤੁਰਿਆ ਸੀਗਾ ਵੀ ਟੀ-ਸ਼ਰਟਾਂ ਦਾ ਨਾ, ਫੋਟੋ ਵਾਲੀਆਂ ਦਾ।
ਗਰਨਾ ਸਾਥ ਬਣਾ ਕੇ ਲਿਆਈ।
ਹੂੰ, ਚਲੋ ਠੀਕ ਆ ਜੀ, ਵਲੌਗ ਦਾ ਆਪਾਂ ਕਰਦੇ ਐਂਡ। ਤੇ ਜੇ ਤੁਹਾਨੂੰ ਸਾਡਾ ਵਲੌਗ ਸੋਹਣਾ ਲੱਗਾ ਤੇ ਤੁਸੀਂ ਸਾਰੇ ਜਾਣੇ ਆਪਣੇ ਕਮੈਂਟ ਕਰਕੇ ਜਰੂਰ ਦੱਸੀਏ ਕਿ ਅੱਗੇ ਤੋਂ ਆਪਾਂ ਇਦਾਂ ਦੇ ਵਲੌਗ ਲੈ ਕੇ ਆਈਏ। ਤੇ ਜੇ ਆਪਾਂ ਕਿਤੇ ਗੁਰੂ ਘਰ ਜਾਈਦਾ, ਉੱਥੇ ਦਾ ਆਪਾਂ ਤੁਹਾਨੂੰ ਇਤਿਹਾਸ ਦੱਸੀਦਾ ਆ। ਤੇ ਸਾਡੇ ਹੁਣ ਇਹ ਹੀ ਆ ਜ਼ਿਆਦਾਤਰ ਦਿਲ 'ਚ ਵੀ ਆਪਾਂ ਕਿਤੇ ਜਾਈਏ, ਗੁਰੂ ਘਰਾਂ ਦੇ ਦਰਸ਼ਨ ਕਰਕੇ ਆਈਏ ਤੇ ਤੁਹਾਨੂੰ ਉੱਥੇ ਦਾ ਇਤਿਹਾਸ ਵੀ ਦੱਸੀਏ। ਤੇ ਸਾਡਾ ਮਤਲਬ ਕਿ ਇਹ ਆ ਵੀ ਵੱਖ-ਵੱਖ ਜਿਹੜੀਆਂ ਆਪਾਂ ਜਿੱਦਾਂ ਲੋਕ ਘੁੰਮਣ ਫਿਰਨ ਜਾਂਦੇ ਆ ਹਨਾ, ਅਸੀਂ ਉਹ ਘੁੰਮਣ ਫਿਰਨ ਨਾਲੋਂ ਹਟ ਕੇ ਅਸੀਂ ਗੁਰੂ ਘਰਾਂ 'ਚ ਜਾਣਾ ਪਸੰਦ ਕਰਦੇ ਆ ਤੇ ਉੱਥੇ ਤੁਹਾਨੂੰ ਆਪਾਂ ਇਤਿਹਾਸ ਵੀ ਜਾਣੂ ਕਰਾਈਦਾ ਆ, ਹਨਾ। ਬਾਕੀ ਤੁਸੀਂ ਸਾਰੇ ਜਾਣੇ ਦੱਸਿਓ ਵੀ ਤੁਹਾਨੂੰ ਕਿੱਥੇ ਦੀ ਹਿਸਟਰੀ ਵਧੀਆ ਲੱਗਦੀ, ਤਾਂ ਆਪਾਂ ਉੱਥੇ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਆਪਣੇ ਵਲੌਗ ਰਾਹੀਂ। ਤੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਕਿੱਦਾਂ ਲੱਗਾ, ਸਾਰੇ ਜਾਣੇ ਕਮੈਂਟ ਜ਼ਰੂਰ ਕਰਿਓ ਤੇ ਆਪਾਂ ਅੱਗੇ ਤੋਂ ਇਦਾਂ ਦੇ ਸੋਹਣੇ ਸੋਹਣੇ ਵਲੌਗ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ, ਠੀਕ ਆ ਜੀ? ਤਾਂ ਮਿਲਦੇ ਹੁਣ ਆਪਾਂ ਨੈਕਸਟ ਵਲੌਗ 'ਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।
ਸਤਿ ਸ਼੍ਰੀ ਅਕਾਲ।
ਤੂੰ ਵੀ ਕਰਦੇ ਕੀਰਤ।
ਬਾਏ ਕਰ ਬਾਏ।